ਲਓ ਬਾਈ, ਪਾਣੀ ਦਾ ਪੱਧਰ ਇੱਕ ਵਾਰ ਫੇਰ ਵੱਧ ਗਿਆ ਹੋਇਆ ਵਾ। ਵੈਸੇ ਤਾਂ ਤੁਹਾਨੂੰ ਪਤਾ ਹੁਣ ਆਹੀ ਕੁਛ ਚੱਲੀ ਜਾਣਾ, ਪਾਣੀ ਦਾ ਪੱਧਰ ਕਦੇ ਵੱਧ ਗਿਆ, ਘਟ ਗਿਆ। ਪਰ ਇਸ ਟਾਈਮ ਆਪਾਂ ਦੇਖ ਰਹੇ ਹਾਂ ਪਾਣੀ ਹਜੇ ਸਤਲੁਜ 'ਚ ਫੇਰ ਪਾਣੀ ਵੱਧ ਗਿਆ ਹੋਇਆ ਇੱਕ ਵਾਰ। ਪਿੱਛੇ ਜੋਰਾਂ ਸ਼ੋਰਾਂ ਤੇ ਛੱਡਿਆ ਗਿਆ, ਤੁਹਾਨੂੰ ਪਤਾ ਪਾਣੀ। ਸੋ ਇਸ ਟਾਈਮ ਖਾਸਾ ਪਾਣੀ ਆ ਗਿਆ ਹੋਇਆ। ਉਹ ਇਸ ਟਾਈਮ ਪੁਲ ਦੇ ਉੱਤੇ ਖੜਾ ਵਾਂ ਤੇ ਆਪਾਂ ਦੇਖ ਸਕਦੇ ਹਾਂ ਤੇ ਸਾਰਾ ਪਾਣੀ ਬਈ ਫੁੱਲ ਹੀ ਆ ਇਸ ਟਾਈਮ। ਇੱਥੇ ਵੀ ਪਾਣੀ ਪਹੁੰਚ ਗਿਆ ਜਿਹੜਾ ਵਿੱਚੋਂ ਆਪਾਂ ਨੂੰ ਥੋੜ੍ਹਾ ਜਿਹਾ ਦੀਂਹਦਾ ਹੁੰਦਾ, ਸੋ ਥੋੜ੍ਹਾ ਜਿਹਾ ਇੱਥੋਂ ਵੀ ਤਾਜ਼ਾ ਤਾਜ਼ਾ ਪਾਣੀ ਘਟਿਆ ਹੋਇਆ, ਜਿਵੇਂ ਅੱਜ ਸਵੇਰ ਦਾ ਹੀ ਘਟਿਆ। ਤੇ ਆਪਾਂ ਨੇੜੇ ਜਾ ਕੇ ਦੇਖਦੇ ਹਾਂ, ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਲਓ ਬਾਈ, ਹੁਣ ਮੈਂ ਆ ਗਿਆ ਹਾਂ ਥੱਲੇ ਤੇ ਤੁਹਾਨੂੰ ਥੱਲਿਓਂ ਦਿਖਾਉਣਾ ਵਾ ਪਾਣੀ ਦਾ ਪੱਧਰ। ਪਾਣੀ ਬਾਈ ਬਹੁਤ ਜ਼ਿਆਦਾ ਇਸ ਟਾਈਮ ਸਤਲੁਜ ਦੇ ਵਿੱਚ। ਪਿੱਛੋਂ ਪਾਣੀ ਮੈਨੂੰ ਖਬਰ ਮਿਲੀ ਸੀ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ, ਸੋ ਉਹਦੇ ਕਰਕੇ ਇਸ ਟਾਈਮ ਆਪਾਂ ਲੁਧਿਆਣੇ ਕੋਲੇ ਫਿਲੌਰ 'ਤੇ ਪੈਂਦੇ ਜਿਹੜੇ ਸਤਲੁਜ ਆ, ਉੱਥੇ ਦਾ ਦੇਖ ਰਹੇ ਹਾਂ ਪਾਣੀ। ਤੇ ਪੁਲ 'ਤੇ ਮੈਂ ਥੱਲੇ ਆ ਕੇ ਤੁਹਾਨੂੰ ਦਿਖਾ ਰਿਹਾ, ਤੇ ਜਿੰਨੀ ਇਹਦੇ ਦਰਿਆ 'ਚ ਆਪਾਂ ਨੂੰ ਜ਼ਮੀਨ ਦੀਂਹਦੀ ਹੁੰਦੀ ਆ, ਸਾਰੀ ਉਹ ਹੋ ਗਈ ਹੋਈ ਆ, ਦਿਸਣੋਂ ਹਟ ਗਈ ਹੋਈ ਆ। ਸੋ ਕਿਵੇਂ ਹੋ? ਆਪਣੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਵਿੱਚ ਮੈਂ ਤੁਹਾਨੂੰ ਦੇਣ ਲੱਗਿਆ ਹਾਂ ਸਤਲੁਜ ਦੀ ਇੱਕ ਨਵੀਂ ਅਪਡੇਟ। ਸੋ ਤੁਸੀਂ ਦੇਖ ਹੀ ਰਹੇ ਹੋਵੋਗੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸ਼ੁਰੂਆਤ 'ਚ ਹੀ ਦਿਖਾ ਰਿਹਾ, ਪਾਣੀ ਬਹੁਤ ਵੱਧ ਗਿਆ ਹੋਇਆ ਸਤਲੁਜ ਦਾ ਪਹਿਲਾਂ ਨਾਲੋਂ। ਸਾਰਾ ਬਾਈ ਸਿਰੇ ਤੋਂ ਲੈ ਕੇ ਸਿਰੇ ਤੱਕ ਪਾਣੀ ਓ ਪਾਣੀ ਹੈ। ਹੜ੍ਹ ਤੁਹਾਨੂੰ ਪਤਾ ਆਏ ਹੋਏ ਆ ਪਹਿਲਾਂ ਹੀ, ਹਾਲ ਹੈਗੇ ਬੁਰੇ। ਸੋ ਬਚਾਅ ਰੱਖੋ ਸਾਰੇ ਜਾਣੇ, ਸੇਫਟੀ ਰੱਖੋ ਜਿੰਨੀ ਹੋ ਸਕਦੀ ਆ। ਬਾਕੀ ਹੋਰ ਵੀ ਹੋ ਸਕਦਾ ਪਾਣੀ ਛੱਡਿਆ ਜਾਵੇ ਰੋਪੜ ਐਡ ਤੋਂ, ਕਿਉਂਕਿ ਬਰਸਾਤਾਂ ਦਾ ਪਾਣੀ ਇਸ ਟਾਈਮ ਬਹੁਤ ਜ਼ੋਰਾਂ ਸ਼ੋਰਾਂ 'ਤੇ ਆ ਰਿਹਾ ਪਿੱਛੋਂ ਪਹਾੜਾਂ ਤੋਂ, ਦਰਿਆਵਾਂ 'ਚੋਂ, ਨਦੀਆਂ 'ਚੋਂ। ਸੋ ਉਹਦੇ ਕਰਕੇ ਹਵਾ ਵੀ ਬਹੁਤ ਚੱਲ ਰਹੀ ਹੈ ਠੰਡੀ ਠੰਡੀ।
ਬਿਆਸ ਵੀ ਉਹ ਹਰੀਕੇ ਪੱਤਨ ਜਾ ਕੇ ਇਕੱਠਾ ਹੋਣ ਦਿਆ ਵਾ, ਹਰੀਕੇ ਪੱਤਨ ਭੈਣ ਚੋ ਸਾਰਾ ਡੁੱਬਿਆ ਪਿਆ।
ਹਰੀਕੇ ਪੱਤਨ ਬਹੁਤ ਬੁਰੇ ਹਾਲ ਆ, ਪਿਛਲੀ ਵੀਡੀਓ 'ਚ ਮੈਂ ਪਾਇਆ ਵਾ।
ਬਹੁਤ ਬੁਰੇ ਹਾਲ ਆ, ਬਿਜਲੀ ਵੀ ਨਹੀਂ ਆਉਂਦੀ ਉੱਥੇ, ਕੰਮ ਪੂਰਾ ਸਿਸਟਮ ਖਰਾਬ ਹੋਇਆ ਆ।
ਬੁਰੇ ਹਾਲ ਆ ਬਾਈ ਸਭ ਪਾਸੇ।
ਹਾਂਜੀ ਹਾਂਜੀ।
ਚੱਲ ਠੀਕ ਆ ਬਾਈ।
ਠੀਕ ਆ ਭਾਜੀ।
ਸੋ ਬਾਈ ਵੀਡੀਓ ਮੈਂ ਜ਼ਿਆਦਾ ਲੰਬੀ ਨਹੀਂ ਬਣਾਈ, ਤੁਹਾਨੂੰ ਅਪਡੇਸ਼ਨ ਦੇਣੀ ਸੀ। ਪਰਲੇ ਪਾਸੇ ਰਾਹ ਹੋਇਆ ਪਿਆ ਬੰਦ ਕਿਉਂਕਿ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ। ਸੋ ਵੀਡੀਓ ਨੂੰ ਮੈਂ ਇੱਥੇ ਕਲੋਜ਼ ਕਰਾਂ ਕਰਦਾ ਵਾਂ ਤੇ ਮਿਲਾਂਗੇ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।